ਖੰਡ ਕਰਦਾ ਐਸੇ ਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ। ਫਿੱਕਾ ਬੋਲ ਬਿਗੋਚੇ ਦਾ ਸੁਣ ਅਣਜਾਣ ਮਨਾ, ਬੋਲ ਬਿਗੋਚੇ ਦਾ ਸੁਣ ਅਣਜਾਣ ਮਨਾ, ਬੋਲ ਬਿਗੋਚੇ ਦਾ ਸੁਣ ਅਣਜਾਣ ਮਨਾ, ਉਹ ਬੋਲ ਬਿਗੋਚੇ ਦਾ ਸੁਣ ਅਣਜਾਣ ਮਨਾ। ਫਿੱਕਾ ਬੋਲ, ਫਿੱਕਾ ਬੋਲ ਵਿਗੋਚਣਾ। ਸੋ ਇਸ ਦੀ ਗੱਲ ਹੈ ਜੇ ਕਿ ਮਹਾਪੁਰਸ਼ ਕਹਿਣ ਲੱਗੇ, ਬਾਲਕਿਓ ਤੁਸੀਂ ਭਗਵਾਨ ਜੋ ਦੁਆਪਰ ਦੇ ਅਵਤਾਰ ਮੇਰੇ ਸ਼ਿਸ਼ ਹਨ, ਚੇਲੇ ਹਨ, ਉਹਨਾਂ ਦੇ ਸੁਪੁੱਤਰ ਹੋ ਕੇ ਕੈਸੇ ਸ਼ਬਦ ਬਚਨ ਬੋਲਦੇ ਹੋ? ਕਹਿੰਦੇ ਹਾਂ, ਸਾਡੇ ਪਿਤਾ ਦੇ ਗੁਰੂ ਹੋਵੋ, ਜੇ ਸ਼ਕਤੀ ਹੈ, ਅੰਤਰਯਾਮਤਾ ਹੈ ਤੁਹਾਡੇ ਵਿੱਚ, ਤਾਂ ਦੱਸੋ ਸਾਡੇ ਘਰ ਵਾਲੀ ਹੈ। ਕਹਿੰਦੇ ਫਿਰ ਕੀ ਹੋਇਆ, ਤੁਸੀਂ ਇੰਨਾ ਉੱਚੀ ਕਿਉਂ ਬੋਲੀ ਜਾਂਦੇ ਹੋ ਬਾਲਕਿਓ? ਨਹੀਂ ਰਿਸ਼ੀਆ ਦੱਸ ਇਹਨੂੰ, ਆ ਦੇਖ ਬੱਚਾ ਹੋਣਾ ਹੈ, ਲੜਕਾ ਹੋਊ ਜਾਂ ਲੜਕੀ, ਤਾਂ ਮੰਨਾਂਗੇ। ਜੇ ਸ਼ਕਤੀ ਹੈ ਤੁਹਾਡੇ ਵਿੱਚ, ਦੱਸੋ ਇਹਨੂੰ ਕੌਣ ਬਾਲਕ, ਕੋਈ ਬਾਲਕ ਆ ਜਾਂ ਬਾਲਕੀ, ਕੌਣ ਜਨਮ ਲਵੇਗਾ? ਕਹਿੰਦੇ ਬੱਚਿਓ ਜਾਓ, ਇਉਂ ਨਹੀਂ, ਇਤਨਾ ਨਹੀਂ ਸਾਧੂਆਂ ਨੂੰ ਤੰਗ ਕਰਿਆ ਕਰਦੇ, ਮੈਂ ਤੁਹਾਨੂੰ ਬੁਲਾਇਆ ਨਹੀਂ, ਪਹਿਲੀ ਗੱਲ ਤਾਂ ਇਹ ਹੈ, ਜੇ ਤੁਸੀਂ ਆ ਗਏ ਮੇਰਾ ਤੁਹਾਡੇ ਨਾਲ ਵਿਚਾਰ ਨਹੀਂ ਮਿਲਦਾ ਤਾਂ ਤੁਸੀਂ ਆਪਦਾ ਰਾਹ ਪਕੜੋ। ਕਹਿੰਦੇ ਨਹੀਂ, ਜਾਣਾ ਹੀ ਅਸੀਂ ਤਾਂ ਪੁੱਛ ਕੇ ਹੈ। ਤੁਹਾਨੂੰ ਦੇਖੋ ਵਰਜਦੇ ਹਾਂ, ਰੋਕਦੇ ਹਾਂ, ਫਕਰਾਂ ਸਾਧੂਆਂ ਫਕੀਰਾਂ ਨਾਲ, ਰਿਸ਼ੀ ਮੁਨੀ ਲੋਕ ਜੋ ਵੀ ਕਹੋ, ਰਿਸ਼ੀ ਕੌਣ? ਇੱਕ ਬ੍ਰਹਮ ਦੇ ਸ਼ਬਦ ਸਰੂਪ ਵਿੱਚ ਦਰਸ਼ਨ ਕਰਨ ਵਾਲਾ ਹੈ ਜਿਹੜਾ। ਮੁਨੀ ਲੋਕ ਠੀਕ ਹੈ ਮੰਨਣ ਵਾਲੇ, ਸਾਧਨਾ ਸਾਧੂ ਸਾਧਨਾ ਕਰਨ ਵਾਲੇ, ਸੰਤ ਸਰੂਪ ਜੋ ਹੈ ਸ਼ਾਂਤੀ ਚਿੱਤ ਅੰਮ੍ਰਿਤ ਨਾਮ ਦਾ ਧਾਰਨੀ ਹੈ ਜੋ ਜਿਸ ਵਿੱਚ ਸਤੋਗੁਣੀ ਸ਼ਾਂਤੀ ਦੇ ਗੁਣ ਪੈਦਾ ਹੋ ਚੁੱਕੇ ਹਨ। ਰਿਸ਼ੀਆਂ ਮੁਨੀਆਂ ਸਾਧੂ ਸੰਤਾਂ।